ਕੁਝ ਭੰਨ ਤੋੜ ਹੋਈ ਹੈ ਜਦੋਂ ਪੁਲਿਸ ਨੇ ਕਿਸਾਨਾਂ ਨੂੰ ਫੋਰਸਫੁਲੀ ਅਰੈਸਟ ਕੀਤਾ ਹੈ, ਕੁਝ ਸ਼ੀਸ਼ੇ ਵੀ ਟੁੱਟੇ ਨੇ। ਤਾਂ ਕਿਸਾਨਾਂ ਨੇ ਇਹ ਜਿਹੜਾ ਫੈਸਲਾ ਹੈ ਲੋਕ ਹਿੱਤਾਂ ਦੇ ਵਿੱਚ ਲਿਆ ਹੈ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਟੋਲ ਉਹਨਾਂ ਨੂੰ ਦੇਣਾ ਨਹੀਂ ਪੈਂਦਾ, ਕਿਸਾਨਾਂ ਦੀ ਵੱਡੀ ਦੇਣ ਹੈ, ਸ਼ੁਰੂ ਤੋਂ ਹੀ ਆਖਿਆ ਜਾ ਰਿਹਾ ਸੀ। ਤਾਂ ਉੱਥੇ ਹੀ ਸਿਆਸੀ ਆਗੂਆਂ ਨੇ ਪ੍ਰਸ਼ਾਸਨ ਦੀ ਕਿਸਾਨਾਂ ਨਾਲ ਸਹਿਮਤੀ ਬਣਾ ਕੇ ਕਿਤੇ ਨਾ ਕਿਤੇ ਆਪਦੀ ਕਿਰਕਰੀ ਹੋਣ ਤੋਂ ਵੀ ਬਚਾਅ ਕਰ ਲਿਆ ਹੈ। ਇੰਡੀਆ ਨਿਊਜ਼ ਪੰਜਾਬ ਦੇ ਵਿੱਚ ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਹਾਈਵੇ ਦੀਆਂ ਤਸਵੀਰਾਂ ਲੈ ਕੇ ਜੁੜੇ ਹਾਂ। ਜਿਸ ਤਰ੍ਹਾਂ ਬੀਤੇ ਚਾਰ ਦਿਨ ਤੋਂ ਲਗਾਤਾਰ ਕਿਸਾਨਾਂ ਦੀ ਸੰਘਰਸ਼ਕਾਰੀ ਮੁਹਿੰਮ ਜਾਰੀ ਸੀ, ਲੋਕ ਹਿੱਤਾਂ ਵਾਸਤੇ ਕਿਸਾਨਾਂ ਨੇ ਟੋਲ ਪਲਾਜ਼ਾ ਨੂੰ ਬੰਦ ਕਰਨ ਨੂੰ ਲੈ ਕੇ ਆਪਣਾ ਪ੍ਰਦਰਸ਼ਨ ਡੇਢ ਸਾਲ ਤੋਂ ਜਾਰੀ ਰੱਖਿਆ ਹੋਇਆ ਸੀ, ਤਾਂ ਉੱਥੇ ਹੀ ਇਸ ਪ੍ਰਦਰਸ਼ਨ ਨੂੰ ਪੁਲਿਸ ਦੇ ਬਲ ਨਾਲ ਚਾਰ ਦਿਨ ਪਹਿਲਾਂ ਕੁਚਲਦੇ ਹੋਏ ਲਗਭਗ ਸੱਤਰ ਤੋਂ ਵਧੇਰੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਸਨ। ਕੈਮਰਾ ਪਰਸਨ ਮੇਰੇ ਨਾਲ ਸਕਰੀਨ ਤੇ ਦਿਖਾਉਣਗੇ ਟੋਲ ਪਲਾਜ਼ਾ ਦੀ ਉਹ ਇਮਾਰਤ ਜਿੱਥੇ ਟੋਲ ਦੀ ਕਲੈਕਸ਼ਨ ਹੁੰਦੀ ਹੈ, ਤੇ ਹੁਣ ਇਸ ਥਾਂ ਤੇ ਬਿਲਕੁਲ ਹੈ ਜਿਹੜੀ ਸੁੰਨ ਪਸਰ ਚੁੱਕੀ ਹੈ। ਸਿਰਫ ਐਸਐਸਐਫ ਦੀਆਂ ਟੀਮਾਂ ਹੀ ਜਿਹੜੀਆਂ ਇੱਥੇ ਇੱਕ ਹਾਈਵੇ ਡਿਊਟੀ ਵਾਸਤੇ ਤਾਇਨਾਤ ਹਨ। ਦੂਜੇ ਪਾਸੇ ਜੇਕਰ ਤਸਵੀਰਾਂ ਦਿਖਾ ਦਈਏ ਤੁਹਾਨੂੰ, ਇਹ ਵੜਿੰਗ ਟੋਲ ਪਲਾਜ਼ਾ ਹੈ। ਇਸ ਟੋਲ ਪਲਾਜ਼ੇ ਤੋਂ ਜਦੋਂ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਉਹਨਾਂ ਦੀ ਗ੍ਰਿਫਤਾਰੀ ਦੇ ਤੁਰੰਤ ਬਾਅਦ ਗੁੰਡਾ ਪਰਚੀ ਸ਼ੁਰੂ ਹੋ ਗਈ ਸੀ, ਪਰ ਕਿਸਾਨਾਂ ਨੇ ਅਠੱਤੀ ਗ੍ਰਿਫਤਾਰੀਆਂ ਦਿੱਤੀਆਂ ਸਨ ਇਸ ਥਾਂ ਦੇ ਉੱਪਰ ਕਿ ਇਸ ਟੋਲ ਪਲਾਜ਼ੇ ਨੂੰ ਚਲਾਇਆ ਨਹੀਂ ਜਾਵੇਗਾ। ਅਠੱਤੀ ਤੋਂ ਬਾਅਦ ਵੀਹ ਗ੍ਰਿਫਤਾਰੀਆਂ ਫੇਰ, ਤੇ ਕੁੱਲ ਮਿਲਾ ਕੇ ਤਕਰੀਬਨ ਸੱਤਰ ਤੋਂ ਵਧੇਰੇ ਗ੍ਰਿਫਤਾਰੀਆਂ ਜਿਹੜੀਆਂ ਕਿਸਾਨਾਂ ਦੀਆਂ ਹੋ ਚੁੱਕੀਆਂ ਸਨ। ਤਾਂ ਕਿਸਾਨਾਂ ਨੇ ਗ੍ਰਿਫਤਾਰੀਆਂ ਦਾ ਵੀ ਕੋਈ ਡਰ ਭੈ ਨਹੀਂ ਰੱਖਿਆ। ਕਿਸਾਨ ਅੱਜ ਵੀ ਇਸ ਟੋਲ ਪਲਾਜ਼ਾ ਤੇ ਜਮ੍ਹਾਂ ਹੋਏ, ਗ੍ਰਿਫਤਾਰੀਆਂ ਦਾ ਕੋਈ ਡਰ ਭੈ ਨਹੀਂ ਰੱਖਿਆ। ਤਾਂ ਜਿਸ ਦਾ ਨਤੀਜਾ ਕੀ ਹੋਇਆ ਕੀ ਨਹੀਂ ਹੋਇਆ, ਸਾਡੇ ਨਾਲ ਜੁੜਿਆ ਕਿਸਾਨ ਆਗੂ। ਸਤਿ ਸ਼੍ਰੀ ਅਕਾਲ ਬਾਈ ਜੀ।
ਸ਼੍ਰੀ ਅਕਾਲ।
ਬ੍ਰਦਰ, ਕੀ ਨਾਮ ਹੈ ਤੇ ਯੂਨੀਅਨ ਦੇ ਵਿੱਚ ਕਿਸ ਅਹੁਦੇ ਨਾਲ ਜੁੜੇ?
ਮੇਰਾ ਨਾਮ ਹਰਜਿੰਦਰ ਸਿੰਘ ਲੁਬਾਣੇ ਵਾਲੀ ਜੀ, ਮੈਂ ਬੀਕੋ ਏਕਤਾ ਸਿੱਧੂਪੁਰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੈਂ ਸੇਵਾ ਕਰਦਾ, ਕੰਮ ਕਰਦਾ।
ਵੀਰ ਜੀ, ਗ੍ਰਿਫਤਾਰੀਆਂ ਹੋਈਆਂ ਸੱਤਰ ਤੋਂ ਵਧੇਰੇ, ਕੋਈ ਅਸਰ ਹੋਇਆ ਕਿ ਫ੍ਰੀ ਚ ਹੀ ਡਾਂਗਾ ਖਾਧੀਆਂ, ਕੁਝ ਪੱਲੇ ਨਹੀਂ ਪਿਆ?
ਨਹੀਂ ਜੀ, ਬਹੁਤ ਅਸਰ ਹੋਇਆ। ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੀ ਇਹ ਟੋਲ ਬੰਦ ਕਰਾਤਾ ਪ੍ਰੋਪਰ।
ਇਹ ਪ੍ਰਸ਼ਾਸਨ ਨੇ ਤੁਹਾਡੇ ਨਾਲ ਸਹਿਮਤੀ ਦੇ ਦਿੱਤੀ ਹੈ ਜੀ?
ਬਿਲਕੁਲ ਦੇਤੀ ਜੀ। ਕੱਲ ਮੀਟਿੰਗ ਹੋਈ ਸੀ, ਅਸੀਂ ਤਾਂ ਜੇਲ੍ਹ 'ਚ ਸੀਗੇ। ਪ੍ਰਸ਼ਾਸਨ ਕਹਿੰਦਾ ਸੀਗਾ ਡੱਲੇਵਾਲ ਸਾਹਿਬ ਨੂੰ ਕਿ ਤੁਹਾਡੇ ਬੰਦੇ ਰਿਹਾ ਕਰ ਦਿੰਨੇ ਆ, ਪੰਦਰਾਂ ਦਿਨ ਦਾ ਸਮਾਂ ਦੇ ਦਿਓ ਟੋਲ ਦਾ। ਪਰ ਡੱਲੇਵਾਲ ਸਾਹਿਬ ਕਹਿੰਦੇ ਬੰਦੇ ਤਾਂ ਅਸੀਂ ਤੁਹਾਨੂੰ ਹੋਰ ਦੇਣ ਆਏ ਆ, ਇਹ ਨਹੀਂ ਗੱਲ ਹੈ ਅਸੀਂ ਉਹਨਾਂ ਨੂੰ ਛੁਡਾਉਣ ਨਹੀਂ ਆਏਗੇ, ਅਸੀਂ ਤਾਂ ਗ੍ਰਿਫਤਾਰੀਆਂ ਹੋਰ ਦੇਵਾਂਗੇ। ਪਰ ਉਸ ਤੋਂ ਬਾਅਦ ਇਹ ਆ ਗਏ, ਗੱਲਬਾਤ ਤੋੜ ਕੇ ਫਿਰ ਪ੍ਰਸ਼ਾਸਨ ਪਿੱਛੇ ਆਇਆ, ਦੁਬਾਰਾ ਗੱਲਬਾਤ ਸ਼ੁਰੂ ਹੋਈ ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਟੋਲ ਬੰਦ ਕਰ ਦਿੰਦੇ ਹਾਂ, ਕਮਿਟਮੈਂਟ ਕਰ ਲਈ ਆਪਣੇ ਨਾਲ। ਜਿਹੜੇ ਕਿਸਾਨ ਉਹਨਾਂ ਨੇ ਬੰਦ ਕੀਤੇ ਸੀ ਜੇਲ੍ਹਾਂ ਜੇਲ੍ਹ ਦੇ ਵਿੱਚ, ਉਹ ਬਿਨਾਂ ਸ਼ਰਤ ਰਿਹਾ ਕਰਤੇ।
ਜ਼ਮਾਨਤਾਂ ਭਰਨੀਆਂ ਪਈਆਂ, ਜ਼ਮਾਨਤੀ ਬੌਂਡ ਕੁਛ
ਨਹੀਂ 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 ਜੀ, ਬਿਨਾਂ ਕਿਸੇ ਸ਼ਰਤ ਤੋਂ ਰਿਹਾ ਹੋਏ ਨੇ ਕਿਸਾਨ।
ਸਿੱਧੇ ਰਿਹਾਈ ਹੋ ਗਈ।
ਬਿਲਕੁਲ ਜੀ। ਤੀਸਰੀ ਜਿਹੜੀ ਸਭ ਤੋਂ ਜ਼ਰੂਰੀ ਹੈ, ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਬੱਸ ਹਾਦਸਾ ਹੋਇਆ ਸੀ ਇੱਥੇ ਨਹਿਰ ਤੇ ਪੁਲਾਂ ਤੇ, ਉਹਦੀ ਮਤਲਬ ਇਨਕੁਆਇਰੀ ਖੋਲ ਦਿੱਤੀ ਹੈ, ਜਾਂਚ ਉਹਦੀ ਮਤਲਬ ਉਹ ਦੁਬਾਰਾ ਪ੍ਰਸ਼ਾਸਨ ਕਰੂ।
ਜੀ। ਇਹ ਜਿਹੜਾ ਕਿਸਾਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਸੰਘਰਸ਼ ਵਿੱਢਿਆ, ਇਹ ਉਸੇ ਦੀ ਜਿੱਤ ਮੰਨਦੇ ਹੋ?
ਬਿਲਕੁਲ ਉਹਦੀ ਜਿੱਤ ਹੈ ਜੀ।
ਅੱਗੇ ਹੁਣ ਇਹ ਟੋਲ ਕਿੰਨੇ ਦਿਨਾਂ ਤੱਕ ਬੰਦ ਰਹੂਗਾ ਜੀ?
ਇਹ ਪੱਕਾ ਹੀ ਬੰਦ ਹੈ ਜੀ, ਚੱਲੂਗਾ ਨਹੀਂ ਹੁਣ ਇਹ।
ਬਿਲਕੁਲ ਜੀ, ਹੋਰ ਵੀ ਕਿਸਾਨ ਜੁੜੇ ਆ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਵੀਰੇ, ਇਸ ਟੋਲ ਦੀ ਕੋਈ ਸਹੂਲਤ ਸੀਗੀ ਇਲਾਕੇ ਵਾਲਿਆਂ ਨੂੰ ਕਿ ਵੈਸੇ ਹੀ ਲੱਗਦਾ ਸੀ ਵੀ ਵਗਾਰ ਟੰਗੀ ਹੋਈ ਹੈ ਲੋਕਾਂ ਦੇ ਗਲ 'ਚ?
ਇਹਦਾ ਨਾ ਜੋ ਆਪਾਂ ਕੋਟਕਪੂਰੇ ਤੋਂ ਚੱਲ ਗਏ ਤੇ ਇੱਥੋਂ ਤੱਕ ਵੇਖ ਗਏ ਕਿ ਜਿੰਨਾ ਇਹਨਾਂ ਦਾ ਹੁੰਦਾ ਵੀ ਇਹ ਹਰ ਪੰਜ ਸਾਲ ਬਾਅਦ ਇਹਦੇ ਤੇ ਪ੍ਰੀਮਿਕਸ ਪੈਂਦਾ, ਉਹ ਵੀ ਇਹਨਾਂ ਨੇ ਨਹੀਂ ਪਾਇਆ।
ਜੀ ਜੀ
ਆਹ ਵੜਿੰਗ ਪਿੰਡ ਆ ਮਗਰ, ਇਹਨਾਂ ਦੇ ਪਿੰਡ ਦਾ ਹਾਲਾਤ ਵੇਖੋ, ਪਾਣੀ ਖੜਾ, ਰੂੜੀਆਂ ਲੱਗੀਆਂ ਹੋਈਆਂ। ਇਹ ਇਹਨਾਂ ਦੀ ਜ਼ਿੰਮੇਵਾਰੀ ਸੀ ਇਹਨੂੰ ਚੱਕਣਾ। ਪਿਛਲੇ ਪਿੰਡ ਵੀ ਇਸੇ ਤਰ੍ਹਾਂ ਕੋਈ ਨਾਲਿਆਂ ਦੀ ਸਫਾਈ ਨਹੀਂ, ਕੋਈ ਦਰਖਤ ਲੱਗਦੇ ਆ ਨਾ, ਕੋਈ ਇਹਨਾਂ ਨੂੰ ਸਹੂਲਤ ਨਹੀਂ ਦੇ ਰਹੇ। ਆ ਪਿੱਛੇ ਤੁਸੀਂ ਦੇਖੋ, ਇਹਨਾਂ ਜਿਹੜਾ ਕੰਡਾ ਲੱਗਿਆ, ਉਹਦੇ ਤੇ ਅਸੀਂ ਆਪ ਜਦੋਂ ਇੱਥੇ ਸਾਡਾ ਧਰਨਾ ਲੱਗਿਆ, ਉਹਦੇ ਤੇ ਮਿੱਟੀ ਪਾ ਕੇ ਅਸੀਂ ਉਹਦੇ ਤੇ ਇੱਟਾਂ ਚਣੀਆਂ, ਉਹਦੇ ਟੋਏ ਆ, ਲੋਕਾਂ ਦੀਆਂ ਗੱਡੀਆਂ ਵੱਜਦੀਆਂ ਵਿੱਚ।
ਪ੍ਰਧਾਨ ਜੀ, ਇੱਕ ਵਾਰ ਫਿਰ ਤੁਹਾਡੇ ਕੋਲ ਆਵਾਂਗੇ। ਦੇਖੋ, ਕਿਸਾਨਾਂ ਦਾ ਇੱਥੇ ਕੋਈ ਜਿਣਸ ਤੇ ਟੋਲ ਨਹੀਂ ਲੱਗਦਾ, ਕੋਈ ਟਰੈਕਟਰ ਤੇ ਟੋਲ ਨਹੀਂ ਲੱਗਦਾ, ਫਿਰ ਕਿਸਾਨਾਂ ਦਾ ਕੀ ਫਾਇਦਾ? ਕਿਸਾਨਾਂ ਨੇ ਟੋਲ ਬੰਦ ਕਿਉਂ ਕਰਾਇਆ?
ਦੇਖੋ, ਇਹ ਗੱਲ ਬਹੁਤ ਵਧੀਆ ਕਹੀ ਤੁਸੀਂ, ਸਾਡਾ ਤਾਂ ਕਿਤੇ ਟੋਲ ਨਹੀਂ ਲੱਗਦਾ, ਸਾਨੂੰ ਮਤਲਬ ਇਹ ਟੋਲ ਨਹੀਂ ਲਾ ਸਕਦੇ। ਪਰ ਮਸਲਾ ਇਹ ਹੈ ਨਾ ਜੀ, ਇੱਥੇ ਇੱਕ ਸਾਡੀ ਭਰਾਤਰੀ ਜਥੇਬੰਦੀ ਬੈਠੀ ਸੀ ਕਾਫੀ ਲੰਬੇ ਸਮੇਂ ਤੋਂ, ਪਤਾ ਨਹੀਂ ਉਹ ਸੱਜਣਾ ਦੀ ਮਤਲਬ ਕੀ ਚੁੱਕ ਰਹਿ ਗਈ ਉਹਨਾਂ ਤੋਂ। ਪਹਿਲੀ ਗੱਲ ਤਾਂ ਫਰਜ਼ ਬਣਦਾ ਸੀ ਇਹਨਾਂ ਤੋਂ ਇਨਸਾਫ ਲੈਣਾ, ਉਹ ਜਿਹੜੀਆਂ ਬਾਰਾਂ ਮਤਲਬ ਜਾਨਾਂ ਗਈਆਂ ਕੀਮਤੀ, ਚਲੋ ਉਹ ਨਹੀਂ ਹੋਇਆ, ਉਹਨਾਂ ਦੇ ਧਿਆਨ ਤੋਂ ਉੱਕ ਗਈ ਗੱਲ। ਇਹ ਗੱਲ ਐ ਸੀ ਸ਼ਾਨ ਜੀ, ਪੁਲ ਉੱਨੀ ਸੌ ਚੌਂਹਠ ਪੈਂਹਠ ਦੇ ਬਣੇ ਹੋਏ ਨੇ, ਜਿਵੇਂ ਬਲਜੀਤ ਸਿੰਘ ਨੇ ਦੱਸਿਆ ਪਿੱਛੇ ਬੁਰਾ ਹਾਲ ਹੈ, ਇੱਥੇ ਉਖਲੀਆਂ ਨੇ, ਨਾ ਇੱਥੇ ਹਾਈਡਰਾ ਖੜਾ ਕਾਨੂੰਨ ਮੁਤਾਬਕ, ਨਾ ਐਂਬੂਲੈਂਸ ਹੈ, ਤਾਂ ਇਹ ਟੋਲ ਅਗਰਾ ਰਹੇ ਹੈ। ਦੂਸਰੀ ਗੱਲ ਇਹ ਹੈ, ਸਾਰੇ ਪਾਸੇ ਫਾਸਟੈਗ ਚੱਲਦਾ ਜਿਹੜਾ ਪ੍ਰਮਾਣਿਤ ਹੁੰਦਾ, ਇਹ ਬਿਨਾਂ ਫਾਸਟੈਗ ਤੋਂ ਹੀ ਮਤਲਬ ਪਰਚੀ ਲੈ ਰਹੇ ਆ। ਅਸੀਂ ਤੈਨੂੰ ਗੁੰਡਾ ਪਰਚੀ ਕਵਾਂਗੇ, ਨਕਲੀ ਟੋਲ ਪਲਾਜ਼ਾ ਕਵਾਂਗੇ। ਜਦੋਂ ਇਹ ਸਾਨੂੰ ਪਤਾ ਲੱਗਿਆ ਤਾਂ ਅਸੀਂ ਪਹਿਲਾਂ ਚੇਤਾਵਨੀ ਦੇ ਕੇ ਗਏ, ਪਰ ਇਹਨਾਂ ਨੇ ਕੋਈ ਅਸਰ ਨਹੀਂ ਕੀਤਾ ਚੇਤਾਵਨੀ ਦਾ। ਫਿਰ ਅਸੀਂ ਪ੍ਰੋਗਰਾਮ ਲਈ
ਕਿਸਾਨਾਂ ਦੀਆਂ ਜੀ ਕੁਝ ਟਰਾਲੀਆਂ, ਮੋਟਰਸਾਈਕਲ, ਪੱਖੇ, ਏਸੀ ਸਭ ਕੁਝ ਕਸਟਡੀ 'ਚ ਲਿਆ ਸੀ, ਉਹ ਮਿਲ ਗਿਆ ਕਿ ਖਨੌਰੀ ਵਾਲੀ ਹੋਈ?
ਨਹੀਂ ਨਹੀਂ ਮਿਲ ਗਿਆ ਜੀ, ਉਹ ਸਾਰਾ ਸਮਾਨ ਅੱਜ ਲੈ ਗਏ ਸੀ।
ਜ਼ਿਲ੍ਹਾ ਪੁਲਿਸ ਦਾ ਕਿਹੋ ਜਿਹਾ ਰੋਲ ਰਿਹਾ ਇਹਦੇ ਵਿੱਚ?
ਜ਼ਿਲ੍ਹਾ ਪੁਲਿਸ ਦਾ ਰੋਲ ਜੀ, ਜਦੋਂ ਤਾਂ ਸਾਨੂੰ ਮਤਲਬ ਅਰੈਸਟ ਕਰਦੇ ਸੀ, ਪੱਬਾ ਭਾਰ ਹੋ ਗਿਆ ਸਾਰਾ ਪ੍ਰਸ਼ਾਸਨ, ਇਹਨਾਂ ਨੇ ਛਾਉਣੀ ਬਣਾਤਾ ਟੋਲ ਨੂੰ। ਪਰ ਜਦੋਂ ਅਸੀਂ ਨਾਲ ਬਹਿ ਜਾਂਦੇ ਸੀ, ਬਾਅਦ ਚ ਕਹਿੰਦੇ ਸੀ ਯਾਰ ਇਹ ਤਾਂ ਬੰਦ ਹੋਣਾ ਚਾਹੀਦਾ ਯਾਰ, ਬਾਹਲਾ ਗਲਤ ਹੈ, ਪਤਾ ਨਹੀਂ ਕਿਉਂ ਆ। ਮੈਂ ਕਿਹਾ ਵੀ ਤੁਸੀਂ ਫਿਰ ਸਾਡੇ ਡਾਂਗਾ ਮਾਰਨ ਨੂੰ ਤਿਆਰ ਆ। ਇੱਥੇ ਜਦੋਂ ਸਾਨੂੰ ਅਰੈਸਟ ਕੀਤਾ, ਸਾਡਾ ਇੱਕ ਵੀਰ ਥੋੜਾ ਜਿਹਾ ਹੌਲੀ ਤੁਰਦਾ ਸੀ, ਉਹ ਮੈਨੂੰ ਨਹੀਂ ਪਤਾ ਕੌਣ ਮੁਲਾਜ਼ਮ ਸੀ ਵਿਚਾਰਾ, ਉਹ ਕਹਿੰਦਾ ਡਾਂਗ ਫਿਰੂਗੀ ਜੇ ਨਹੀਂ ਤੁਸੀਂ ਨਾ ਚੜੇ ਤਾਂ ਤੁਸੀਂ ਵੇਖੋ। ਪਤਾ ਗੱਲ ਕੀ ਹੈ, ਸਾਨੂੰ ਡਾਂਗਾ ਦਾ ਨਹੀਂ ਹੈ, ਅਸੀਂ ਤਾਂ ਹੁਣ ਵੀ ਚੇਤਾਵਨੀ ਦਿੰਦੇ ਆ। ਮੈਨੂੰ ਕਿਸੇ ਇੱਕ ਪੱਤਰਕਾਰ ਵੀਰ ਨੇ ਸਵਾਲ ਕੀਤਾ ਕਿ ਸੋਮਵਾਰ ਨੂੰ ਟੋਲ ਚੱਲੂਗਾ, ਜੇ ਸੋਮਵਾਰ ਨੂੰ ਟੋਲ ਚੱਲੂਗਾ ਤਾਂ ਅਸੀਂ ਬੈਠੇ ਆ, ਅਸੀਂ ਸਭ ਤੋਂ ਪਹਿਲਾਂ ਡਾਂਗਾ ਖਾਵਾਂਗੇ ਜੇ ਟੋਲ ਚੱਲੂ, ਅਸੀਂ ਚੱਲਣ ਨਹੀਂ ਦੇਣਾ ਕਿਸੇ ਵੀ ਤਰੀਕੇ ਨਾਲ।
ਇਸ ਤੋਂ ਬਾਅਦ ਕੈਮਰਾ ਪਰਸਨ ਮੇਰੇ ਨਾਲ ਤੁਹਾਨੂੰ ਟੋਲ ਕਲੈਕਸ਼ਨ ਵਾਲੇ ਉਸ ਕੈਬਨ ਦੀਆਂ ਤਸਵੀਰਾਂ ਤੱਕ ਲੈ ਕੇ ਜਾਣਗੇ, ਜਿਸ ਜਗ੍ਹਾ ਤੇ ਟੋਲ ਹੈ ਜਿਹੜਾ ਕਲੈਕਟ ਕੀਤਾ ਜਾ ਰਿਹਾ ਸੀ। ਤਾਂ ਇੱਥੇ ਵੀ ਜਿਹੜੀ ਹੈ ਉਸ ਦਿਨ ਕੁਝ ਭੰਨ ਤੋੜ ਹੋਈ ਹੈ, ਜਦੋਂ ਪੁਲਿਸ ਨੇ ਕਿਸਾਨਾਂ ਨੂੰ ਫੋਰਸਫੁਲੀ ਅਰੈਸਟ ਕੀਤਾ ਹੈ, ਕੁਝ ਸ਼ੀਸ਼ੇ ਵੀ ਟੁੱਟੇ ਨੇ। ਤਾਂ ਕਿਸਾਨਾਂ ਨੇ ਇਹ ਜਿਹੜਾ ਫੈਸਲਾ ਹੈ ਲੋਕ ਹਿੱਤਾਂ ਦੇ ਵਿੱਚ ਲਿਆ ਹੈ, ਕਿਉਂਕਿ ਕਿਸਾਨ ਤਾਂ ਪਹਿਲਾਂ ਹੀ ਟੋਲ ਉਹਨਾਂ ਨੂੰ ਦੇਣਾ ਨਹੀਂ ਪੈਂਦਾ, ਕਿਸਾਨਾਂ ਦੀ ਵੱਡੀ ਦੇਣ ਹੈ, ਸ਼ੁਰੂ ਤੋਂ ਹੀ ਆਖਿਆ ਜਾ ਰਿਹਾ ਸੀ। ਤਾਂ ਉੱਥੇ ਹੀ ਸਿਆਸੀ ਆਗੂਆਂ ਨੇ ਪ੍ਰਸ਼ਾਸਨ ਦੀ ਕਿਸਾਨਾਂ ਨਾਲ ਸਹਿਮਤੀ ਬਣਾ ਕੇ ਕਿਤੇ ਨਾ ਕਿਤੇ ਆਪਦੀ ਕਿਰਕਰੀ ਹੋਣ ਤੋਂ ਵੀ ਬਚਾਅ ਕਰ ਲਿਆ ਹੈ। ਤਸਵੀਰਾਂ ਆਉਂਦੇ ਸਮੇਂ ਵਿੱਚ ਸਾਫ਼ ਹੋਣਗੀਆਂ ਕਿ ਇਹ ਟੋਲ ਪਲਾਜ਼ਾ ਆਖਰਕਾਰ ਕਿੰਨਾ ਸਮਾਂ ਬੰਦ ਰਹੇਗਾ। ਉਦੋਂ ਤੱਕ ਲਈ ਮੈਨੂੰ ਇਹ ਸ਼ਾਤ ਨੂੰ ਦਿਓ ਆਗਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।